ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤ ਗਿੱਲ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਜੈਤੋ ਵੀ ਇਹਦੇ ਨੇੜੇ ਹੈ, ਕੋਟਕਪੂਰਾ ਸ਼ਹਿਰ ਵੀ ਨੇੜੇ ਰਹਿ ਜਾਂਦਾ ਹੈ। ਕੋਟਕਪੂਰੇ ਤੋਂ ਜੈਤੋ ਵਾਲੀ ਸੜਕ ਦੇ ਉੱਤੇ ਥੋੜਾ ਸਾਈਡ ਤੇ ਹਟਵਾਂ ਇਹ ਪਿੰਡ, ਨਾਲ ਦਾ ਪਿੰਡ ਇਹਦੇ ਮੱਤਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਵਹਿੜਾਂ ਲੈ ਕੇ ਆਉਂਦਾ ਵਿਕਰੀ ਵਾਲੀਆਂ। ਅੱਠ ਨਾਗ ਅੱਜ ਦੀ ਵੀਡੀਓ ਦੇ ਵਿੱਚ ਹੈ। ਸਾਰੀਆਂ ਵੱਛੀਆਂ ਦੇ ਰੇਟ ਤੁਹਾਨੂੰ ਵੀਡੀਓ 'ਚ ਦੱਸਾਂਗੇ। ਤੁਸੀਂ ਜਿਹੜਾ ਨਾਗ ਇਹਨਾਂ 'ਚੋਂ ਚੰਗਾ ਲੱਗਿਆ ਉਹਦੀ ਤਸੱਲੀ ਆ ਕੇ ਕਰ ਸਕਦੇ ਹੋ, ਦੇਖ ਸਕਦੇ ਹੋ। ਹਾਈਟ ਬਾਰੇ ਵਹਿੜਾਂ ਦੀ ਬਾਰੇ ਪਹਿਲਾਂ ਹੀ ਇਹ ਦੱਸਣ ਦੀ ਕੋਸ਼ਿਸ਼ ਰਹਿੰਦੀ ਹੈ ਵੀ ਜਿਹੜੀਆਂ ਖੁਰਲੀਆਂ ਬਣੀਆਂ ਹੁੰਦੀਆਂ ਉਹਦਾ ਸਟੈਂਡਰਡ ਸਾਈਜ਼ ਜਿਹੜਾ ਉਹ ਦੋ ਤੋਂ ਢਾਈ ਫੁੱਟ ਦੇ ਵਿੱਚ ਚੱਲਦਾ, ਤੇ ਉਸੇ ਹਿਸਾਬ ਤੇ ਤੁਸੀਂ ਇਹ ਖੁਰਲੀਆਂ ਦੀ ਹਾਈਟ ਦੇਖਿਓ ਤੇ ਉਦੋਂ ਉੱਤੇ ਵੱਛੀਆਂ ਨੂੰ ਜੱਜ ਕਰ ਲਿਓ ਜੇ ਕਿੰਨੀਆਂ ਉੱਚੀਆਂ ਹੋ ਸਕਦੀਆਂ। ਚਾਰ ਵਹਿੜਾਂ ਜਿਹੜੀਆਂ ਮੇਰੇ ਖਿਆਲ 'ਚ ਜੇ ਦੋ ਮਹੀਨੇ ਕੋਈ ਵੀਰ ਚੰਗੀਆਂ ਸਾਂਭ ਲੈਂਦਾ ਤੇ ਏਆਈ ਦੇ ਯੋਗ ਹੈ। ਇਹ ਤੋਂ ਇਲਾਵਾ ਚਾਰ ਵੱਛੀਆਂ ਥੋੜ੍ਹੀਆਂ ਛੋਟੀਆਂ, ਉਹਨਾਂ ਤੇ ਥੋੜਾ ਟਾਈਮ ਤੁਹਾਨੂੰ ਹਜੇ ਹੋਰ ਲਾਉਣਾ ਪਊਗਾ ਉਹਨਾਂ ਨੂੰ ਗੱਭਣ ਕਰਾਉਣ ਵਾਸਤੇ। ਸੋ ਆਓ ਸ਼ੁਰੂਆਤ ਵੱਡੀਆਂ ਵੱਛੀਆਂ ਤੋਂ ਕਰਦੇ ਹਾਂ। ਬਾਕੀ ਫੇਰ ਬੇਨਤੀ ਕਰ ਦੇਣਾ ਵੀ ਪਸ਼ੂ ਤੁਸੀਂ ਆਪਦੀ ਇੱਛਾ ਨਾਲ ਖਰੀਦਦੇ ਹੋ ਤੇ ਆ ਕੇ ਦੇਖਣਾ, ਤਸੱਲੀ ਕਰਨਾ ਹੱਕ ਹੁੰਦਾ ਹੈ। ਲਖਵੀਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲਖਵੀਰ, ਹੁਣ ਤੱਕ ਥੋੜਾ ਡਿਲੇ ਕਰਤਾ ਸੀ, ਵਹਿੜਾਂ ਲਿਆਉਣੀਆਂ ਘਟਾਤੀਆਂ ਸੀ,
ਹਾਂ ਹਾਂ, ਬੀਜ ਬਿਜਾਈ ਚੱਲ ਜਾਵੇ ਸੀ ਬਾਈ।
ਹੁਣ ਸ਼ੁਰੂ ਕਰਤਾ ਕੰਮ, ਆਉਣਗੀਆਂ ਰੂਟੀਨ 'ਚ।
ਹਾਂਜੀ ਬਾਈ, ਹਾਂਜੀ ਹਾਂਜੀ ਬਾਈ।
ਚਾਰ ਵਹਿੜਾਂ ਆਪਣੇ ਕੋਲ। ਸ਼ੁਰੂ 'ਚ ਆਪਾਂ ਪਹਿਲੇ ਨੰਬਰ ਵਾਲੀ ਵੱਛੀ ਤੋਂ ਸ਼ੁਰੂਆਤ ਕਰਦੇ ਹਾਂ। ਦੰਦੋਂ ਕਿਵੇਂ ਆ ਵੱਛੀ, ਕੀ ਰੇਟ ਰਹੂਗਾ ਇਹਦਾ ਲਖਵੀਰ?
ਇਹ ਬਾਈ ਖੀਰੀ ਹੈ ਦੰਦੋਂ। ਇਹ ਜੋੜੇ ਦਾ ਚਾਲੀ ਹਜ਼ਾਰ ਰੁਪਏ ਬਾਈ।
ਜੋੜੇ ਦਾ ਚਾਲੀ ਹਜ਼ਾਰ ਰੇਟ ਹੈ।
ਹਾਂਜੀ।
ਖੋਲ ਲੈਣ ਦੋਸਤੋ, ਦੋ ਵੱਛੀਆਂ ਇਕੱਠੀਆਂ ਦੀ ਕੀਮਤ ਬਾਈ ਨੇ ਚਾਲੀ ਹਜ਼ਾਰ ਰੱਖੀ ਹੈ। ਬਾਕੀ ਜੇ ਤੁਸੀਂ ਇਕੱਲੀ ਖਰੀਦਣੀ ਚਾਹੁੰਦੇ ਹੋ ਤਾਂ ਰੇਟ ਪੁੱਛ ਲਿਓ ਜੇ, ਉਹਦਾ ਵੀ ਰੇਟ ਤੁਹਾਨੂੰ ਪਤਾ ਲੱਗ ਜੂਗਾ। ਇਹਦੇ ਨਾਲ ਇੱਕ ਹੋਰ ਵੱਛੀ ਹੈ, ਉਹ ਵੀ ਆਪਾਂ ਤੋਰਾਂਗੇ। ਪਹਿਲਾਂ ਇਹਨੂੰ ਤੁਸੀਂ ਦੇਖ ਸਕਦੇ ਹੋ। ਦੰਦੋਂ ਬਾਈ ਦੱਸਦਾ ਵੀ ਖੀਰੀ ਹੈ, ਦੰਦ ਵੀਡੀਓ 'ਚ ਦਿਖਾ ਵੀ ਦਿੰਦੇ ਆ। ਠੀਕ ਹੈ, ਓਕੇ, ਬੰਦ ਬਾਈ। ਸੋ ਇਹ ਖੀਰੀ ਵੱਛੀ, ਇਹਦੇ ਨਾਲ ਜਿਹੜੀ ਵੱਛੀ ਹੈ ਦੱਸੋ ਜਰਸੀ ਦਾ ਐਚ ਐਫ ਨਾਲ ਕ੍ਰਾਸ ਹੈ। ਜ਼ਿਆਦਾ ਪੱਖ ਵੈਸੇ ਤੁਸੀਂ ਇਹ ਮੰਨ ਲਓ ਵੀ ਇਹ ਪੰਜਾਹ ਪੰਜਾਹ ਬਰੀਡ ਹੀ ਹੈ। ਦੰਦੋਂ ਇਹ ਵੀ ਖੀਰੀ ਹੈ। ਦੁੱਧ ਨੂੰ ਇਹ ਚੰਗੀਆਂ ਰਹਿੰਦੀਆਂ ਕਿਉਂਕਿ ਹਾਈਟ ਇਹਨਾਂ ਦੀ ਜਰਸੀ ਕਰਕੇ ਮੀਡੀਅਮ ਹੋ ਜਾਂਦੀ ਹੈ, ਐਚ ਐਫ ਦੇ ਗੁਣ ਹੁੰਦੇ ਆ ਤਾਂ ਨਾਲ ਦੁੱਧ ਨੂੰ ਚੰਗਾ ਰਹਿੰਦਾ ਪਸ਼ੂ। ਬਾਕੀ ਬੱਚੇ ਜਿੱਦਾਂ ਦੇ ਮਰਜ਼ੀ ਲੈ ਲਿਓ, ਇਹਨਾਂ ਤੋਂ ਤੁਸੀਂ ਨਸਲ ਸੁਧਾਰ ਕਰ ਸਕਦੇ ਹੋ ਜਰਸੀ ਵਾਲੇ ਪੱਖ ਨੂੰ। ਦੰਦੋਂ ਖੀਰੀ, ਪੂਰਾ ਬਾਡੀ weight ਹੈ, ਮੱਥੇ 'ਚ ਟੋਆ ਵੀ ਪੈਂਦਾ ਤੇ ਵਿੱਚ ਜਿਹੜਾ ਉਹ ਚੰਦ ਜਿਹਾ ਬਣਿਆ, ਇੱਕ ਨਿਸ਼ਾਨ ਜਿਹਾ ਬਣਿਆ, ਉਹ ਵੀ ਬੜਾ ਸੋਹਣਾ ਲੱਗਦਾ। ਥੱਲੋਂ ਸਾਫ਼ ਸੁਥਰੀ ਹੈ ਦੋਸਤੋ, ਝੋਲ ਚੰਗੀ ਹੈ।
ਝੋਲੀ ਬਾਈ ਗੱਬਣਾ ਵਾਂਗੂ ਖਾਂਦੀ ਹੈ।
ਮੈਂ ਇਹ ਤਾਂ ਗੱਲ ਪਹਿਲਾਂ ਹੀ ਐਡ ਕਰਤੀ ਸੀ ਕਿਉਂਕਿ ਜਰਸੀ ਤੇ ਐਚ ਐਫ ਦੇ ਵਿੱਚ ਜਦੋਂ ਇਦਾਂ ਸਮੇਲ ਬਣਦਾ ਤਾਂ ਹਾਈਟ ਨਾਲੋਂ ਹਵਾਨਾ ਵੱਡਾ ਹੋ ਜਾਂਦਾ ਇਹਨਾਂ ਵਹਿੜਾਂ ਦਾ। ਸੋ ਇਹ ਚਾਲੀ ਹਜ਼ਾਰ ਚ ਦੋ ਵੱਛੀਆਂ ਜੇ ਕੋਈ ਵੀਰ ਪਸੰਦ ਕਰਦਾ, ਚੰਗੀਆਂ ਲੱਗਦੀਆਂ ਤਾਂ ਤੁਸੀਂ ਕੰਟੈਕਟ ਬਾਈ ਨਾਲ ਬਣਾ ਲਿਓ। ਇਹਦੋਂ ਅੱਗੇ ਫੇਰ ਤੁਹਾਨੂੰ ਜੋੜੇ ਦਾ ਰੇਟ ਬਾਈ ਦੱਸੂਗਾ।
ਲਖਵੀਰ, ਇਹ ਇਦੋਂ ਅੱਗੇ ਜਿਹੜੀ ਵੱਛੀ ਹੈ ਬਾਈ ਕਾਲੇ ਰੰਗ ਦੀ, ਠੀਕ ਹੈ, ਜੋੜੇ ਦਾ ਲਿਆਈ ਵਾਪਸ।
ਇਹ ਵੀ ਖੀਰੀ ਆ ਬਾਈ, ਇਹਨਾਂ ਦਾ ਵੀ ਚਾਲੀ ਹਜ਼ਾਰ ਰੁਪਏ ਦੋਵਾਂ ਦਾ। ਹਾਂਜੀ।
ਦੋਸਤੋ, ਇਹ ਚਾਰ ਵੱਛੀਆਂ ਦਾ ਰੇਟ ਅੱਸੀ ਹਜ਼ਾਰ ਹੈ, ਮਾਨਤਾਨ ਹੋਊਗਾ ਵਿੱਚੋਂ। ਇਹ ਵੱਛੀ ਨੂੰ ਦੇਖੋ, ਦੰਦੋਂ ਖੀਰੀ ਹੈ, ਢਾਂਚਾ ਉੱਤੋਂ ਸੋਹਣਾ ਹੈ, ਸਿੱਧੀ ਹੈ ਬਿਲਕੁਲ। ਦੰਦ ਵੀਡੀਓ 'ਚ ਦੇਖ ਲੈਂਦੇ ਆ, ਬਿਲਕੁਲ ਖੀਰੀ। ਠੀਕ ਹੈ ਬਾਈ, ਹਜੇ ਬੱਚਾ ਛੋਟੀ ਉਮਰ ਦਾ ਦੱਸੋ, ਕਿਉਂਕਿ ਦੰਦਾਂ ਦੇ ਵਿੱਚ ਕੋਈ ਵਿਰਲ ਨਹੀਂ, ਕੋਈ ਦੰਦ ਵੱਡਾ ਨਹੀਂ ਹਜੇ ਹੋਇਆ। ਦੰਦ ਹਜੇ ਸਿੱਟੂਗੀ ਫੇਰ ਇਹ ਦੋਂਦੀਆਂ ਚ ਆਉਣੀ ਹੈ, ਪਰ ਉਦੋਂ ਪਹਿਲਾਂ ਪਹਿਲਾਂ ਇਹ ਗੱਭਣ ਹੋ ਜੂਗੀ ਵੱਛੀ।
ਝੋਲੀ ਵਿਖਾ ਦਿਓ, ਇਹ ਝੋਲੀ ਬਹੁਤ ਚੰਗੀ ਜੀ।
ਉਹ ਥੱਲੋਂ ਸਾਫ ਸੁਥਰੀ ਹੈ ਦੋਸਤੋ। ਲਖਵੀਰ, ਦਿਖਾਉਣੀ ਨਹੀਂ ਇਹਨੇ ਤੁਹਾਨੂੰ, ਬਸ ਐਵੇਂ ਹੀ ਰਹੂਗੀ ਇਹ। ਇੱਕ ਹੋਰ ਵੱਛੀ ਦੋਸਤੋ ਇਦੋਂ ਅੱਗੇ।
ਇਹ ਬਾਈ ਦੋਂਦੀ ਆ ਇਹ।
ਲਖਵੀਰ, ਦੋ ਦੰਦ ਹੈ, ਠੀਕ ਹੈ।
ਹੂੰ।
ਸੋ ਰੇਟ ਚਾਲੀ ਹਜ਼ਾਰ ਦੋਸਤੋ। ਇਹ ਦੋ ਦੰਦ ਹੈ, ਵਜਨ ਠੀਕ ਹੈ, ਪਰ ਥੋੜੀ ਸੰਭਾਲ ਹੋਰ ਕਰਨ ਦੀ ਲੋੜ ਹੈ, ਢਾਂਚਾ ਖੁੱਲਾ ਡੁੱਲਾ, ਦੋ ਦੰਦ ਕਨਫਰਮ ਹੈ, ਠੀਕ ਹੈ। ਥਣ ਚਾਰ ਹੀ ਹੈ, ਨਿਖੜਵੇਂ ਹੈ। ਬਾਕੀ ਜੇ ਕੋਈ ਵੀਰ ਕਿਸੇ ਵੀ ਕਿਸਮ ਦਾ ਕੋਈ ਟੈਸਟ ਕਰਾਉਣਾ ਚਾਹੁੰਦਾ, ਕੋਈ ਚੈੱਕ ਕਰਨੀ ਚਾਹੁੰਦਾ, ਉਹਦੇ ਡਾਕਟਰ ਵੀਰ ਤੋਂ ਚੈੱਕ ਕਰਾਉਣੀ ਚਾਹੁੰਦਾ ਕੋਈ ਵੀ ਵੱਛੀ, ਤਾਂ ਤੁਸੀਂ ਕਰਵਾ ਸਕਦੇ ਹੋ। ਸੋ ਇਹ ਚਾਰ ਵੈੜਾਂ ਜਿਨ੍ਹਾਂ ਦਾ ਰੇਟ ਅੱਸੀ ਹਜ਼ਾਰ, ਵੀਹ ਚਾਲੀ ਚਾਲੀ ਹਜ਼ਾਰ ਜੋੜੇ ਦੀ ਡਿਮਾਂਡ ਹੈ। ਇਹ ਤੋਂ ਬਾਅਦ ਤੁਹਾਨੂੰ ਵੱਛੀਆਂ ਚਾਰ ਹੋਰ ਦਿਖਾਉਣੀਆਂ। ਲਖਵੀਰ, ਇਹ ਤਾਂ ਛੋਟੇ ਬੱਚੇ ਹੀ ਆ ਹਜੇ ਉਮਰ 'ਚ, ਇਹਨਾਂ ਦਾ ਰੇਟ ਕੀ ਰਹੂਗਾ?
ਹਾਂਜੀ ਬਾਈ, ਇਹਨਾਂ ਦਾ ਚਾਰਾਂ ਦਾ ਚਾਲੀ ਹਜ਼ਾਰ ਰੁਪਏ ਬਾਈ।
ਤੋਰ ਦੇ ਕੇ ਕਰਕੇ ਦੱਸੋ। ਇਹ ਜਰਸੀ 'ਚ ਪੈਂਦੀ ਹੈ, ਨਰੋਈ ਵੈੜ ਹੈ, ਨਰੋਈ ਵੱਛੀ ਹੈ, ਪੂਛ ਇਹਦੀ ਥੋੜੀ ਥੱਲੋਂ ਟੁੱਟੀ ਵੀ ਹੈ। ਵੈਸੇ ਤਾਂ ਆਪਾਂ ਨੂੰ ਪਤਾ ਐਚ ਐਫ ਤੇ ਜਰਸੀ ਦੀ ਬਹੁਤੀ ਪੂਛ ਲੰਬੀ ਹੁੰਦੀ ਨਹੀਂ, ਪਰ ਥੋੜੀ ਟੁੱਟੀ ਵੀ ਹੈ। ਇਹ ਅਜੇ ਛੋਟੀ ਉਮਰ ਦੀ ਹੈ, ਸਿੰਗ ਦੇ ਦਾਗੇ ਦੇ
ਬਾਈ ਉਹ ਮਾੜੇ ਫੁੱਟੇ ਵੇ ਦਾਗੇ ਵੇ ਆ।
ਠੀਕ ਹੈ। ਸੋ ਦੋਸਤੋ, ਕਈ ਵਾਰ ਦਾਗਣ 'ਚ ਕੋਈ ਕਮੀ ਰਹਿ ਜਾਂਦੀ ਹੈ ਤਾਂ ਉਹਦੇ ਨਾਲ ਫੋਟ ਜੀ ਨਾਲ ਫੁੱਟ ਖੜਦੀ ਹੈ। ਵੱਛੀ ਬਹੁਤ ਸੋਹਣੇ ਰੰਗ ਦੀ, ਮਜ਼ਬੂਤ ਢਾਂਚੇ ਦੀ ਹੈ। ਜੇ ਕੋਈ ਵੀਰ ਜਰਸੀ ਤੇ ਕੰਮ ਕਰਦਾ ਹੈ, ਸੋਹਣੀ ਲੱਗਦੀ ਹੈ, ਤਾਂ ਜਰੂਰ ਸੰਪਰਕ ਕਰਿਓ ਬਾਈ ਨਾਲ, ਤੁਹਾਨੂੰ ਇੱਕ ਚੰਗੀ ਜਰਸੀ ਵੱਛੀ ਮਿਲ ਰਹੀ ਹੈ। ਛੱਡ ਦੇ ਲਖਵੀਰ ਪੂਛ। ਸੋ ਇਹਦਾ ਢਾਂਚਾ ਤੁਸੀਂ ਫੇਰ ਦੇਖ ਲਓ, ਬਹੁਤ ਸੋਹਣੀ ਗਾਂ ਬਣੂਗੀ ਦੋਸਤੋ। ਦੁੱਧ ਕਿੰਨਾ ਦਿੰਦੀ ਹੈ ਤਾਂ ਤੁਹਾਡੀ ਸਮਝ ਹੋਊਗੀ ਜਾਂ ਪਤਾ ਲੱਗੂਗਾ ਵੀ ਕਰਮ ਵਾਲੀ ਕੀ ਰਿਜ਼ਲਟ ਦਿੰਦੀ ਹੈ, ਪਰ ਬਣਤਰ ਬਹੁਤ ਚੰਗੀ ਹੈ ਵੈੜ ਦੀ। ਇਹ ਤੋਂ ਅੱਗੇ ਇੱਕ ਹੋਰ ਵੱਛੀ ਬਾਈ ਤੋਰੂਗਾ। ਚਾਲੀ ਹਜ਼ਾਰ ਚਾਰਾਂ ਵੱਛੀਆਂ ਦੀ ਡਿਮਾਂਡ ਹੈ, ਦਸ ਹਜ਼ਾਰ ਦਾ ਪੁੱਠਾ ਬਣਦਾ ਜੇ ਇਕੱਠੀਆਂ ਖਰੀਦਦੇ ਹੋ ਤਾਂ। ਵੱਡੀਆਂ ਵੱਛੀਆਂ ਵੀਹ ਹਜ਼ਾਰ ਦਾ ਪੁੱਠਾ ਬਣਦਾ, ਬਾਕੀ ਇਕੱਠੀਆਂ ਹੀ ਖਰੀਦ ਲਓਗੇ ਤਾਂ ਹੋਰ ਵੀ ਰੇਟ 'ਚ ਫਰਕ ਪੈ ਜਾਂਦਾ। ਵੈਸੇ ਪੰਦਰਾਂ ਹਜ਼ਾਰ ਦਾ ਪੁੱਠਾ ਬਣਦਾ ਜੇ ਇਕੱਠੀਆਂ ਅੱਠੇ ਖਰੀਦਦੇ ਹੋ ਤਾਂ। ਇਹਦੇ 'ਚੋਂ ਗੁੰਜਾਇਸ਼ ਹੋਰ ਕੀ ਨਿਕਲਦੀ ਹੈ, ਉਹਦੇ ਲਈ ਗੱਲਬਾਤ ਤੁਹਾਨੂੰ ਬਾਈ ਲਖਵੀਰ ਨਾਲ ਕਰਨੀ ਪਊਗੀ। ਕੰਟੈਕਟ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਦੰਦ ਦੇਖਣ ਦੀ ਲੋੜ ਨਹੀਂ ਦੋਸਤੋ, ਬੱਚਾ ਛੋਟੀ ਉਮਰ ਦਾ। ਲੈ ਚੱਲ।
ਇਹ ਲਾਸਟ ਉੱਤੇ ਵੱਛੀ ਤੁਹਾਨੂੰ ਦਿਖਾ ਰਹੇ ਹਾਂ ਜੀ। ਸੋ ਇਹ ਅੱਠ ਵੱਛੀਆਂ ਅੱਜ ਦੀ ਵੀਡੀਓ 'ਚ ਵਿਕਰੀ ਵਾਲੀਆਂ ਸੀ। ਇਹਨਾਂ ਦੀ ਡਿਮਾਂਡ ਜਿਹੜੀ ਬਾਈ ਨੇ ਰੱਖੀ ਆ, ਰੇਟ ਜਿਹੜਾ ਰੱਖਿਆ ਉਹ ਤੁਹਾਨੂੰ ਦੱਸਤਾ ਹੈ। ਢਾਂਚੇ ਤੁਸੀਂ ਦੇਖ ਲਏ ਆ, ਇਹ ਤੋਂ ਅੱਗੇ ਫਾਈਨਲ ਪਸ਼ੂ ਤੁਸੀਂ ਕਰਨਾ ਹੈ, ਪਾਸ ਵੀ ਆ ਕੇ ਤੁਸੀਂ ਕਰੋਗੇ। ਧੰਨਵਾਦ ਅੱਜ ਦੀ ਵੀਡੀਓ ਦੇਖਣ ਲਈ।